ਜਿੰਨੇ ਵੀ ਮੈਲੇਫਿਕ ਪਲੈਨਟਸ ਸੈਵਨਥ ਹਾਊਸ 'ਚ ਬੈਠੇ ਹੁੰਦੇ ਆ, ਰਾਹੂ, ਕੇਤੂ, ਸੂਰਿਆ, ਮੰਗਲ, ਸ਼ਨੀ, ਉਹਨਾਂ ਵਿਆਹ ਡਿਲੇ ਹੁੰਦਾ ਹੈ। ਕੱਲਾ ਸ਼ਨੀ ਵੀ ਮੈਰਿਜ ਡਿਲੇ ਕਰਾਂਦਾ ਹੈ। ਤੇ ਜਦੋਂ ਨਵਮ ਭਾਵ ਸਪਤਮ ਚ ਆ ਕੇ ਅਸਤ ਹੋ ਜੇ ਜਾਂ ਨਵਮ ਭਾਵ ਦੇ ਉੱਤੇ ਪਾਪ ਪ੍ਰਭਾਵ ਹੋਵੇ, ਉਦੋਂ ਵੀ ਮੈਰਿਜ ਡਿਲੇ ਹੁੰਦੀ ਹੈ। ਸੈਵਨਥ ਹਾਊਸ ਪਾਪ ਕਤਰੀ ਚ ਹੋਵੇ, ਪਾਪ ਕਤਰੀ ਕਹਿੰਦੇ ਆ ਜਦੋਂ ਸੈਵਨਥ ਹਾਊਸ ਦੇ ਦੋਨੋਂ ਪਾਸੇ ਛਠੇ ਤੇ ਅੱਠਵੇਂ ਦੋਨਾਂ ਘਰਾਂ ਦੇ ਵਿੱਚ ਪਾਪ ਗ੍ਰਹਿ ਹੋਣ, ਉਦੋਂ ਵੀ ਮੈਰਿਜ ਡਿਲੇ ਹੁੰਦੀ ਹੈ। ਸੈਵਨਥ ਹਾਊਸ ਦਾ ਲਾਰਡ ਨੀਚ ਦਾ ਹੋਵੇ, ਸੈਵਨਥ ਹਾਊਸ ਦਾ ਲਾਰਡ ਅਸ਼ਟਮ ਚ ਜਾ ਕੇ ਬੈਠ ਜੇ ਜਾਂ ਬਾਰ੍ਹਵੇਂ ਚ, ਉਦੋਂ ਵੀ ਮੈਰਿਜ ਡਿਲੇ ਹੁੰਦੀ ਹੈ। ਪੁਰਸ਼ ਦੀ ਕੁੰਡਲੀ ਚ ਜੇ ਸ਼ੁੱਕਰ ਨੀਚ ਦਾ ਹੈ, ਅਸਤ ਹੈ ਜਾਂ ਮੈਲੇਫਿਕ ਹੈ, ਉਦੋਂ ਵੀ ਮੈਰਿਜ ਡਿਲੇ ਹੁੰਦੀ ਹੈ। ਕੁੜੀ ਦੀ ਕੁੰਡਲੀ ਚ ਜੇ ਗੁਰੂ ਅਸਤ ਹੈ, ਨੀਚ ਦਾ ਜਾਂ ਮੈਲੇਫਿਕ ਇਫੈਕਟ ਹੈ, ਤਾਂ ਵੀ ਮੈਰਿਜ ਡਿਲੇ ਹੁੰਦੀ ਹੈ। ਜੇ ਕੇਤੂ ਸੈਵਨਥ ਹਾਊਸ 'ਚ ਬੈਠ ਜੇ ਤਾਂ ਇਨਸਾਨ ਨੂੰ ਡਿਸਟਰੈਕਟ ਕਰਦਾ ਹੈ, ਵਿਆਹ ਕਰਨ ਦਾ ਜੀ ਨਹੀਂ ਕਰਦਾ। ਜੇ ਚੰਦਰਮਾ ਨੀਚ ਦਾ ਹੋ ਜੇ ਜਾਂ ਚੰਦਰਮਾ ਅਸਤ ਹੋ ਜੇ, ਐਸੀ ਸਥਿਤੀ ਵੀ ਇਨਸਾਨ ਦਾ ਵਿਆਹ ਕਰਨ ਦਾ ਮਨ ਨਹੀਂ ਕਰਦਾ, ਅਨਿੱਛਾ ਪੈਦਾ ਹੁੰਦੀ ਹੈ। ਦੂਸਰਾ ਇੱਕ ਸਭ ਤੋਂ ਬੜਾ ਯੋਗ ਅਸੀਂ ਮਾਂਗਲਿਕ ਸੁਣਦੇ ਹਾਂ, ਜਦੋਂ ਵੀ ਚੌਥੇ, ਬਾਰ੍ਹਵੇਂ, ਪਹਿਲੇ, ਸੱਤਵੇਂ ਘਰ 'ਚ ਮੰਗਲ ਹੋਵੇ ਤਾਂ ਮਾਂਗਲਿਕ ਯੋਗ ਬਣਦਾ ਹੁੰਦਾ ਹੈ, ਉਦੋਂ ਵੀ ਮੈਰਿਜ ਡਿਲੇ ਹੁੰਦੀ ਹੈ। ਇਹ ਕੁਛ ਇੱਕ ਕਾਰਨ ਨੇ ਜਿਹੜਾ ਕਿ ਇਨਸਾਨ ਲਗਭਗ ਲਗਭਗ ਮੈਨੂੰ ਲੱਗਦਾ ਆਪਣੇ ਆਪ ਵੀ ਦੇਖ ਸਕਦਾ ਹੈ ਕਿ ਡਿਲੇ ਆਫ ਮੈਰਿਜ ਕਿਉਂ ਹੈ। ਇਹਨਾਂ ਕਾਰਨਾਂ ਦੇ ਕਾਰਨ ਮੈਰਿਜ ਡਿਲੇ ਹੋ ਸਕਦੀ ਹੈ।